ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਚੰਡੀਗੜ੍ਹ 'ਚ ਇੱਕ ਬੜੀ ਅਹਿਮ ਬੈਠਕ ਹੋਈ ਹੈ। ਸਾਡੇ ਨਾਲ ਹਰਵਿੰਦਰ ਸਿੰਘ ਫੂਲਕਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਮੀਟਿੰਗ 'ਚ ਕੀ ਚਰਚਾ ਹੋਈ ਹੈ। ਫੂਲਕਾ ਸਾਹਿਬ, ਕੀ ਕੀ ਅਹਿਮ ਮੁੱਦੇ ਵਿਚਾਰੇ ਗਏ ਨੇ?
ਇੱਕ ਤਾਂ ਪੰਜਾਬ ਯਾਤਰਾ ਜੋ ਸੋਮਵਾਰ ਤੋਂ ਸ਼ੁਰੂ ਹੋ ਰਹੀ ਹੈ, ਲੀਡਰ ਆਫ ਆਪੋਜੀਸ਼ਨ ਦੀ ਤੇ ਨਾਲ ਐਮਐਲਏ ਵੀ ਉਹ 'ਚ ਆ ਰਹੇ ਨੇ, ਇੱਕ ਤਾਂ ਉਹਦੇ ਬਾਰੇ ਡਿਟੇਲ ਡਿਸਕਸ਼ਨ ਹੋਈ ਔਰ ਦੂਸਰਾ ਉਸ ਤੋਂ ਇਲਾਵਾ ਅਗਲੇ ਜਿਹੜਾ ਸੈਸ਼ਨ ਸ਼ੁਰੂ ਹੋਣ ਵਾਲਾ, ਉਹ ਸੈਸ਼ਨ ਦੀ ਸਟ੍ਰੈਟਜੀ ਬਣਾਈ ਗਈ ਕਿ ਕਿਸ ਤਰ੍ਹਾਂ ਅਸੀਂ ਕਰਨਾ, ਕਿਉਂਕਿ ਸਰਕਾਰ ਨੇ ਆਪਣਾ ਕੋਈ ਵਾਅਦਾ ਨਹੀਂ ਪੂਰਾ ਕੀਤਾ। ਦੇਖੋ, ਨਾ ਤਾਂ ਇਹਨਾਂ ਨੇ ਕਰਜ਼ੇ ਮਾਫ ਕੀਤੇ ਆ, ਨਾ ਹੀ ਇਹਨਾਂ ਨੇ ਬੇਰੁਜ਼ਗਾਰ ਭੱਤਾ ਦਿੱਤਾ, ਨਾ ਹੀ ਇਹਨਾਂ ਨੇ ਜੋ ਬੁਢਾਪਾ ਪੈਨਸ਼ਨ ਵਧਾਉਣੀ ਸੀ ਉਹ ਵਧਾਈ। ਇਸ ਤੋਂ ਉੱਪਰ ਕਿ ਮੁਲਾਜ਼ਮਾਂ ਨੂੰ ਤਨਖਾਹਾਂ ਤੱਕ ਵੀ ਨਹੀਂ ਮਿਲੀਆਂ। ਬਲਕਿ ਹਰ ਪਾਸੇ ਇਸ ਸਰਕਾਰ ਦਾ ਫੇਲਰ ਆ ਤੇ ਇਸ ਸਰਕਾਰ ਨੂੰ ਆਪਣੇ ਵਾਅਦੇ ਪੂਰੇ ਕਰਨ ਲਈ ਮਜਬੂਰ ਕਿਵੇਂ ਕਰਨਾ, ਉਹਦੇ ਬਾਰੇ ਅਸੀਂ ਡਿਸਕਸ਼ਨ ਬਣਾਈ ਤੇ ਅੱਜ ਕੀਤੀ ਹੈ।
ਕੀ ਸਪੈਸੀਫਿਕ ਪ੍ਰੋਗਰਾਮ ਕੀ ਹੈ? ਇੱਕ ਤਾਂ ਯਾਤਰਾ ਦੀ ਤੁਸੀਂ ਗੱਲ ਕਰੇ, ਕੀ ਕੀ ਸਪੈਸੀਫਿਕ ਪ੍ਰੋਗਰਾਮ ਆ?
ਦੇਖੋ, ਯਾਤਰਾ ਦੇ ਵਿੱਚ ਆਮ ਤੌਰ ਤੇ ਲੋਕ ਲੀਡਰ ਆਫ ਆਪੋਜੀਸ਼ਨ ਨੂੰ ਆਪਣੇ ਜੋ ਉਹਨਾਂ ਦੀਆਂ ਸ਼ਿਕਾਇਤਾਂ ਨੇ ਸਰਕਾਰ ਦੇ ਖਿਲਾਫ, ਉਹ ਦੇਣ ਵਾਸਤੇ ਚੰਡੀਗੜ੍ਹ ਆਉਂਦੇ ਆ। ਮੈਨੂੰ ਬੜੇ ਫੋਨ ਆਉਂਦੇ ਆ ਜੀ, ਚੰਡੀਗੜ੍ਹ ਤੁਹਾਡਾ ਕਿੱਥੇ ਆ, ਘਰ ਕਿੱਥੇ ਆ, ਦਫ਼ਤਰ ਕਿੱਥੇ ਆ, ਅਸੀਂ ਆਉਣਾ ਇੱਥੇ। ਤੇ ਮੈਂ ਉਹਨਾਂ ਨੂੰ ਇਹ ਕਿਹਾ ਕਿ ਮੈਂ ਤੁਹਾਡੇ ਕੋਲੇ ਆ ਰਿਹਾ ਤੇ ਮੈਂ ਇਸ ਕਰਕੇ ਲੋਕਾਂ ਦੇ ਕੋਲੇ ਜਾ ਰਿਹਾ। ਪਹਿਲੀ ਤਰੀਕ ਤੋਂ ਸ਼ੁਰੂ ਆ। ਪਹਿਲੀ ਨੂੰ ਇਹ ਅੰਮ੍ਰਿਤਸਰ ਸੀ 2 ਵਜੇ ਸਰਕਟ ਹਾਊਸ ਦੇ ਵਿੱਚ, ਤੇ 2 ਤਰੀਕ ਨੂੰ ਸਵੇਰੇ 10 ਵਜੇ ਤਰਨਤਾਰਨ, ਉੱਥੇ ਵਿਕਾਸ ਭਵਨ ਹੈ ਉੱਥੇ, ਤੇ 2 ਤਰੀਕ ਨੂੰ ਦੁਪਹਿਰੇ 2 ਵਜੇ ਜਲੰਧਰ ਸਰਕਟ ਹਾਊਸ ਦੇ ਵਿੱਚ ਬੈਠਾਂਗੇ। 3 ਤਰੀਕ ਨੂੰ ਲੁਧਿਆਣੇ ਸਵੇਰੇ 10 ਵਜੇ ਤੋਂ ਲੁਧਿਆਣੇ ਸਰਕਟ ਹਾਊਸ ਦੇ ਵਿੱਚ, ਤੇ 4 ਤਰੀਕ ਨੂੰ ਪਟਿਆਲੇ ਸਵੇਰੇ 10 ਵਜੇ ਤੋਂ ਸਰਕਟ ਹਾਊਸ ਦੇ ਵਿੱਚ। ਵੀ ਉੱਥੇ ਬੈਠ ਕੇ ਲੋਕਾਂ ਦੀਆਂ ਜੋ ਜੋ ਸ਼ਿਕਾਇਤਾਂ ਉਹ ਉੱਥੇ ਆ ਕੇ ਮਿਲ ਕੇ ਤੇ ਉਹ ਦੱਸ ਸਕਦੇ ਆ। ਅਸੀਂ ਉਹਨਾਂ ਨੂੰ ਅੱਗੇ ਜਾ ਕੇ ਵਿਧਾਨ ਸਭਾ 'ਚ ਵੀ ਉਠਾਵਾਂਗੇ ਤੇ ਸਰਕਾਰ ਦੇ ਲੈਵਲ ਤੇ ਵੀ ਉਹਨਾਂ ਨੂੰ ਅੱਗੇ ਜਾ ਕੇ ਟੇਕਅਪ ਕਰਾਂਗੇ।
ਫੂਲਕਾ ਸਾਹਿਬ, ਕੇਜਰੀਵਾਲ ਸਾਹਿਬ ਨਾਲ ਕੋਈ ਪਿਛਲੇ ਦਿਨਾਂ 'ਚ ਗੱਲਬਾਤ ਹੋਈ ਹੈ ਤੁਹਾਡੀ ਪੰਜਾਬ ਦੀ ਪਾਰਟੀ ਨੂੰ ਲੈ ਕੇ? ਪੰਜਾਬ 'ਚ ਕੋਈ ਉਹਨਾਂ ਦਾ ਆਉਣ ਦਾ ਪ੍ਰੋਗਰਾਮ ਹੈ? ਕਿਉਂਕਿ ਇੱਥੋਂ ਦੇ ਵਰਕਰਾਂ 'ਚ ਗੁੱਸਾ ਹੈਗਾ ਕਿ ਕੇਜਰੀਵਾਲ ਕਿਉਂ ਨਹੀਂ ਆਏ, ਚਾਹੇ 20 ਐਮਐਲਏ ਜਿੱਤ ਕੇ ਆਏ ਨੇ, ਪਰ ਆਉਣਾ ਚਾਹੀਦਾ ਸੀ ਉਹਨਾਂ ਨੂੰ।
ਉਹ ਐਮਸੀਡੀ ਇਲੈਕਸ਼ਨ 'ਚ ਬਿਜ਼ੀ ਸੀ ਤੇ ਹੁਣ ਆਉਣਗੇ, ਜਲਦੀ ਆਉਣਗੇ।
ਕੋਈ ਗੱਲਬਾਤ ਹੋਈ ਹੈ ਤੁਹਾਡੀ ਪਿਛਲੇ ਦਿਨਾਂ ਦੇ ਅੰਦਰ ਉਹਨਾਂ ਦੇ ਨਾਲ, ਕੋਈ ਪਾਰਟੀ ਨੂੰ ਲੈ ਕੇ ਡਿਸਕਸ਼ਨ ਹੋਵੇ, ਪੰਜਾਬ ਦੇ ਅੰਦਰ ਕੋਈ ਤਬਦੀਲੀਆਂ ਨੂੰ ਲੈ ਕੇ ਡਿਸਕਸ਼ਨ ਹੋਈ ਹੋਵੇ?
ਦੇਖੋ, ਮੈਂ ਤਾਂ ਪਰਸੋਂ ਹੀ ਦਿੱਲੀ ਸੀਗਾ, ਪਰਸੋਂ ਮੈਂ ਮਿਲ ਕੇ ਆਇਆ। ਜਦੋਂ ਮੈਂ ਨਾਰਮਲੀ ਕਈ ਵਾਰੀ ਦਿੱਲੀ ਜਾਂਦਾ ਤੇ ਮੈਂ ਨਾਰਮਲੀ ਉਹਨਾਂ ਨੂੰ ਮਿਲ ਕੇ ਆਉਣਾ, ਤੇ ਉਹਦੇ 'ਚ ਕਾਫੀ ਮੁੱਦੇ ਸੀ, ਦਿੱਲੀ ਦੇ ਲੀਗਲ ਕੇਸਿਸ ਦੇ ਤੇ ਬਾਕੀ ਪਾਰਟੀ ਦੇ ਵੀ ਕਾਫੀ ਮੁੱਦੇ ਸੀ। ਉਹ ਜਦੋਂ ਕੇਜਰੀਵਾਲ ਜੀ ਇੱਥੇ ਆਉਣਗੇ, ਜਲਦੀ ਆਉਣਗੇ, ਜਲਦੀ ਡੇਟ ਇੱਥੇ ਦੀ ਅਨਾਉਂਸ ਕੀਤੀ ਜਾਏਗੀ।
ਕੋਈ ਤੁਸੀਂ ਉਹਨਾਂ ਨੂੰ ਕਿਹਾ ਨਹੀਂ, ਇਨਵਾਈਟ ਨਹੀਂ ਕੀਤਾਗਾ ਕਿ ਕਿਸੇ ਅਗਲੀਆਂ ਡੇਟਾਂ 'ਚ ਤੁਸੀਂ ਇੱਥੇ ਆਓ?
ਮੈਂ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਉਹਨਾਂ ਨੇ ਕਿਹਾ ਸੀ ਕਿ ਐਮਸੀਡੀ ਇਲੈਕਸ਼ਨ ਓਵਰ ਹੋ ਜਾਣ ਤੇ ਉਸ ਤੋਂ ਬਾਅਦ ਆਉਣਗੇ। ਜਲਦੀ ਹੀ ਉਹਦੀ ਡੇਟ ਤੁਹਾਨੂੰ ਦੱਸ ਦਿੱਤੀ ਜਾਏਗੀ।
ਇੱਕ ਗੁਰਪ੍ਰੀਤ ਘੁੱਗੀ ਦੇ ਬਾਰੇ ਚਰਚਾ ਚੱਲ ਰਹੀ ਹੈ ਕਿ ਜਦੋਂ ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਨੇ ਰਿਜ਼ਾਈਨ ਕਰਤਾ ਤਾਂ ਘੁੱਗੀ ਕਿਉਂ ਨਹੀਂ ਕਰ ਰਹੇ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਇਸ ਤਰ੍ਹਾਂ ਦੀ ਗੱਲ ਚੱਲ ਰਹੀ ਹੈ, ਤੁਸੀਂ ਕੀ ਸੋਚਦੇ ਹੋ?
ਦੇਖੋ, ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਨੇ ਆਪਣੀ ਜੋ ਮੋਰਲ ਰਿਸਪੌਂਸਿਬਿਲਟੀ ਲੈਂਦੇ ਹੋਏ ਅਸਤੀਫਾ ਦਿੱਤਾ। ਉਹਨਾਂ ਤੋਂ ਪਾਰਟੀ ਨੇ ਮੰਗਿਆ ਨਹੀਂ ਸੀ, ਉਹਨਾਂ ਨੇ ਆਪਣੇ ਆਪ ਅਸਤੀਫਾ ਦਿੱਤਾ। ਤੇ ਘੁੱਗੀ ਜੀ ਦਾ ਆਪਣਾ ਫੈਸਲਾ, ਜੋ ਉਹਨਾਂ ਨੇ ਫੈਸਲਾ ਲੈਣਾ।
ਤੁਹਾਨੂੰ ਕੀ ਲੱਗਦਾ ਨਿੱਜੀ ਤੌਰ ਦੇ ਉੱਤੇ ਕਿ ਜਦੋਂ ਤੁਸੀਂ ਮੰਨਦੇ ਹੋ ਕਿ ਜਿਹੜੇ ਜ਼ਿੰਮੇਵਾਰ ਬੰਦੇ ਨੂੰ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ, ਤੁਹਾਨੂੰ ਲੱਗਦਾ ਹੀ ਘੁੱਗੀ ਨੂੰ ਵੀ ਦੇਣਾ ਚਾਹੀਦਾ?
ਦੇਖੋ, ਘੁੱਗੀ ਦਾ ਆਪਣਾ ਫੈਸਲਾ ਜੀ, ਮੈਂ ਕੋਈ ਉਹਨਾਂ ਨੂੰ ਸਲਾਹ ਦੇਣ ਦੀ ਲੋੜ ਨਹੀਂ ਹੈ ਮੇਰੀ, ਉਹ ਖੁਦ ਸਿਆਣੇ ਆ, ਆਪੇ ਫੈਸਲਾ ਲੈਣਗੇ।
ਐਵੇਂ ਕਿਉਂ ਹੈਗਾ ਕਿ ਲੀਡਰਸ਼ਿਪ 'ਚ ਕੰਟਰਾਡਿਕਸ਼ਨ ਲਗਾਤਾਰ ਆ ਰਹੀ ਹੈ? ਘੁੱਗੀ ਨੇ ਕਿਹਾ ਕਿ ਜਿਹੜੀ ਤੁਸੀਂ ਯਾਤਰਾ ਕਰ ਰਹੇ ਹੋਗੇ ਉਹਦੇ 'ਚ ਸਾਰਿਆਂ ਦਾ ਜਾਣਾ ਜ਼ਰੂਰੀ ਨਹੀਂ ਹੈਗਾ ਗਾ। ਕਿਉਂ ਪਾਰਟੀ ਦੇ ਅੰਦਰ ਇਕਜੁੱਟਤਾ ਲੀਡਰਸ਼ਿਪ ਦੀ ਨਹੀਂ ਹੈਗੀ?
ਨਹੀਂ, ਜੋ ਉਸ ਦਿਨ ਮੈਂ ਪ੍ਰੈਸ ਕਾਨਫਰੰਸ 'ਚ ਕਿਹਾ, ਉਹੀਓ ਗੱਲ ਘੁੱਗੀ ਜੀ ਨੇ ਕਹੀ ਹੈ। ਪ੍ਰੈਸ ਕਾਨਫਰੰਸ 'ਚ ਮੈਂ ਇਹੀ ਕਿਹਾ ਸੀ ਕਿ ਇਹ ਪਾਰਟੀ ਦਾ ਪ੍ਰੋਗਰਾਮ ਨਹੀਂ ਹੈ, ਇੱਥੇ ਸਾਰੇ ਆਉਣਗੇ, ਇੱਥੇ ਜੋ ਅਕਾਲੀ ਦਲ ਦੇ ਆ ਵਰਕਰ ਉਹ ਵੀ ਆਉਣਗੇ, ਇੱਥੇ ਕਾਮਰੇਡ ਦੇ ਵੀ ਆਉਣਗੇ, ਕਾਂਗਰਸ ਵਾਲੇ ਵੀ ਜਿਨ੍ਹਾਂ ਦੀਆਂ ਸ਼ਿਕਾਇਤਾਂ ਸਰਕਾਰ ਦੇ ਖਿਲਾਫ ਆ ਉਹ ਵੀ ਆਉਣਗੇ। ਕੋਈ ਲੀਡਰ ਆਫ ਆਪੋਜੀਸ਼ਨ ਕੋਲੇ ਸਭ ਆਉਂਦੇ ਆ ਜੀ। ਮੈਂ leader of opposition Aam Aadmi Party ਦਾ ਨਹੀਂ ਹੈ, ਲੀਡਰ ਆਫ ਆਪੋਜੀਸ਼ਨ ਸਾਰੇ ਪੰਜਾਬ ਦਾ, ਜਿਹਨੂੰ ਵੀ ਸਰਕਾਰ ਦੇ ਖਿਲਾਫ ਕੋਈ ਸ਼ਿਕਾਇਤ ਆ ਉਹ ਆਉਂਦਾ। ਤੇ ਮੈਂ ਉਸ ਦਿਨ ਪ੍ਰੈਸ ਕਾਨਫਰੰਸ 'ਚ ਵੀ ਕਿਹਾ ਸੀ, ਬਿਲਕੁਲ ਕਿਹਾ ਸੀ। ਦੂਜੀ ਗੱਲ ਇਹ ਵੀ ਕਹੀ ਸੀ ਕਿ ਐਮਐਲਏ ਜਿਹੜੇ ਫ੍ਰੀ ਆ ਉਹ ਆ ਜਾਣਗੇ ਨਾਲ, ਬਾਕੀ ਆਪਣੇ ਆਪਣੇ ਇਲਾਕੇ ਵਿੱਚ ਐਮਐਲਏ ਬਿਜ਼ੀ ਆ ਤੇ ਸਾਰਿਆਂ ਦੇ ਆਉਣ ਦੀ ਲੋੜ ਨਹੀਂ। ਉਹੀਓ ਗੱਲ ਉਹਨਾਂ ਨੇ ਗੁਰਪ੍ਰੀਤ ਜੀ ਨੇ ਕਹੀ ਹੈ।
ਫੂਲਕਾ ਸਾਹਿਬ, ਇੱਕ ਬਾਈ ਇਲੈਕਸ਼ਨ ਆ ਗਈ ਹੈ ਤੁਹਾਡੇ ਸਾਹਮਣੇ ਗੁਰਦਾਸਪੁਰ ਦੀ। ਗੁਰਦਾਸਪੁਰ ਦੀ ਬਾਈ ਇਲੈਕਸ਼ਨ ਆਮ ਆਦਮੀ ਪਾਰਟੀ ਲੜ ਰਹੀ ਹੈ।
ਬਿਲਕੁਲ ਲੜੇਗੀ ਜੀ, ਹਰ ਹਾਲ 'ਚ ਲੜਾਂਗੇ।
ਕੈਂਡੀਡੇਟ ਗੁਰਦਾਸਪੁਰ ਤੋਂ ਕੌਣ ਹੋ ਸਕਦਾ ਸੰਭਾਵੀ ਕੈਂਡੀਡੇਟ, ਜਿਹਦਾ ਕੋਈ ਤੁਹਾਨੂੰ ਲੱਗਦਾ ਹੋਵੇ ਕਿ ਇਹ ਕੈਂਡੀਡੇਟ ਗੁਰਦਾਸਪੁਰ ਤੋਂ ਲੜਾਇਆ ਜਾ ਸਕਦਾ?
ਦੇਖੋ, ਅਜੇ ਤਾਂ ਅਨਾਉਂਸ ਵੀ ਨਹੀਂ ਹੋਏ ਇਲੈਕਸ਼ਨ, ਨੇੜੇ ਤੇੜੇ ਵੀ ਨਹੀਂ ਹਨ, ਇਹ ਬੜਾ ਪ੍ਰੀਮੈਚੁਰ ਆ, ਜਦੋਂ ਮੌਕਾ ਆਏਗਾ ਉਦੋਂ ਸਾਰਾ ਕੁਝ ਦੱਸ ਦਿੱਤਾ ਜਾਊਗਾ।
ਗੁਰਪ੍ਰੀਤ ਘੁੱਗੀ ਦਾ ਨਾਂ ਵੀ ਚੱਲਦਾ, ਮੈਂ ਇਸ ਕਰਕੇ ਪੁੱਛ ਰਿਹਾ, ਲੋਕਾਂ ਨੇ ਨਾਂ ਵੀ ਚਲਾਤਾ ਕਿ ਗੁਰਪ੍ਰੀਤ ਘੁੱਗੀ ਕੈਂਡੀਡੇਟ ਹੋ ਸਕਦੇ ਨੇ ਗੁਰਦਾਸਪੁਰ ਤੋਂ।
ਇਹ ਦੇਖੋ, ਬੜੀ ਅੱਛੀ ਗੱਲ ਆ ਜੇਕਰ ਪਾਰਟੀ ਉਹਨਾਂ ਨੂੰ ਫੀਲਡ ਕਰਦੀ ਹੈ ਤਾਂ, ਪਰ ਇਹ ਬੜਾ ਪ੍ਰੀਮੈਚੁਰ ਆ, ਅਜੇ ਕੁਝ ਵੀ ਇਹਦੇ ਬਾਰੇ ਕਹਿਣਾ, ਇਹ ਜਦੋਂ ਮੌਕਾ ਆਏਗਾ ਉਦੋਂ ਤੁਹਾਨੂੰ ਦੱਸਾਂਗੇ।
ਕੇਜਰੀਵਾਲ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਇੰਟਰੋਸਪੈਕਟ ਕਰਨ ਨੂੰ ਤਿਆਰ ਹਾਂ ਆਪਾਂ, ਸਾਰੀ ਜਿਹੜੀ ਜੋ ਗੱਲਾਂ ਸੁਖਪਾਲ ਖਹਿਰਾ ਨੇ ਕਹੀਆਂ, ਫੂਲਕਾ ਨੇ ਕਹੀਆਂ ਜਾਂ ਹੋਰ ਲੀਡਰਸ਼ਿਪ ਦਿੱਲੀ ਦੀ ਵੀ ਕਰ ਰਹੀ ਹੈ, ਭਗਵੰਤ ਮਾਨ ਨੇ ਵੀ ਹੁਣ ਕਹਿਤਾ, ਉਹਦੇ ਤੇ ਗੱਲ ਕਰਨ ਨੂੰ ਤਿਆਰ ਆ। ਤੁਹਾਨੂੰ ਲੱਗਦਾ ਕਿ ਜਲਦੀ ਪੰਜਾਬ 'ਚ ਢਾਂਚੇ 'ਚ ਤਬਦੀਲੀ ਹੋਣੀ ਚਾਹੀਦੀ ਹੈ, ਜਲਦੀ ਹੋਣੀ ਚਾਹੀਦੀ ਹੈਗੀ, ਤਾਂ ਹੀ 2019 ਦਾ ਰਾਹ ਤਿਆਰ ਹੋ ਸਕਦਾ?
ਦੇਖੋ, ਕੇਜਰੀਵਾਲ ਜੀ ਨੇ ਜੋ ਕਿਹਾ ਇਕੱਲੀ ਪੰਜਾਬ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਟੋਟਲ ਪਾਰਟੀ ਦੀ ਗੱਲ ਕੀਤੀ ਹੈ। ਔਰ ਉਹਨਾਂ ਨੇ ਕਿਹਾ ਕਿ ਸਾਨੂੰ ਬਲੈਕ ਬੋਰਡ ਤੇ ਵਾਪਸ ਜਾਣ ਦੀ ਲੋੜ ਆ। ਬਲੈਕ ਬੋਰਡ ਤੇ ਵਾਪਸ ਜਾਣ ਦਾ ਮਤਲਬ ਕਿ ਜੋ ਅਸੀਂ ਪਾਲਿਸੀਜ਼ ਆਪਣੀਆਂ ਬਣਾਈਆਂ, ਜੋ ਉਹਨਾਂ ਨੂੰ ਦੂਜੀ ਵਾਰੀ ਸੋਚਣ ਦੀ ਗੱਲ ਆ। ਹੁਣ ਉਹ ਪਾਲਿਸੀ ਨੂੰ ਅਸੀਂ ਦੇਖ ਚੁੱਕੇ ਹਾਂ ਕਿ ਜਨਤਾ ਦਾ ਕੀ ਰਿਐਕਸ਼ਨ ਆ। ਜ਼ਰੂਰੀ ਨਹੀਂ ਕਿ ਅਸੀਂ ਸਹੀ ਹੋਈਏ, ਜਨਤਾ ਦਾ ਜੋ ਰਿਐਕਸ਼ਨ ਆ ਉਹਦੇ ਮੁਤਾਬਕ ਕਿਸੇ ਪੋਲੀਟੀਕਲ ਪਾਰਟੀ ਨੂੰ ਆਪਣਾ ਵਿਚਾਰ ਬਦਲਣਾ ਪੈਂਦਾ। ਹੁਣ ਉਹ ਬਿਲਕੁਲ ਸਹੀ ਉਹਨਾਂ ਨੇ ਕਿਹਾ ਕਿ ਅਸੀਂ ਨੈਸ਼ਨਲ ਲੈਵਲ ਦੇ ਉੱਤੇ ਵੀ ਬਲੈਕ ਬੋਰਡ ਤੇ ਵਾਪਸ ਜਾ ਕੇ ਅਸੀਂ ਉਹਨਾਂ ਪਾਲਿਸੀਜ਼ ਨੂੰ ਹੁਣ ਦੂਜੀ ਵਾਰੀ ਵਿਚਾਰ ਕਰਾਂਗੇ।
ਇੱਕ ਚਰਚਾ ਬੜੀ ਚੱਲ ਰਹੀ ਹੈ ਕਿ ਕਿਸੇ ਮੀਟਿੰਗ 'ਚ ਭਗਵੰਤ ਮਾਨ ਨੂੰ ਇਹ ਵੀ ਕਿਹਾ ਗਿਆ ਕਿ ਤੁਹਾਡੀ ਸ਼ਰਾਬ ਬਹੁਤ ਵੱਡਾ ਮਸਲਾ ਸੀ, ਦਿੱਲੀ 'ਚ ਇੱਕ ਬੈਠਕ ਹੋਈ। ਤੁਹਾਨੂੰ ਲੱਗਦਾ ਭਗਵੰਤ ਮਾਨ ਦੀ ਸ਼ਰਾਬ ਮੁੱਦਾ ਸੀ, ਉਹਦੇ ਕਰਕੇ ਵੀ ਪਾਰਟੀ ਨੂੰ ਨੁਕਸਾਨ ਹੋਇਆਗਾ?
ਮੈਨੂੰ ਐਸੇ ਕਿਸੇ ਮੀਟਿੰਗ ਦਾ ਨਹੀਂ ਪਤਾ ਕਿ ਕੋਈ ਮੀਟਿੰਗ ਦੇ ਵਿੱਚ ਕੁਛ ਕਿਹਾ ਗਿਆ, ਮੇਰੇ ਨੌਲੇਜ ਬਿਲਕੁਲ ਨਹੀਂ ਹੈ ਜੀ।
ਤੁਹਾਨੂੰ ਕੀ ਲੱਗਦਾ ਜਿਹੜੀ ਚਰਚਾ ਚੱਲਦੀ ਸੀ ਪੰਜਾਬ ਦੇ ਅੰਦਰ ਕਿ ਭਗਵੰਤ ਮਾਨ ਦੀ ਸ਼ਰਾਬ ਮੁੱਦਾ, ਭਗਵੰਤ ਮਾਨ ਦੇ ਸ਼ਰਾਬ ਪੀਣ ਕਰਕੇ ਇਹ ਗੜਬੜ ਹੋਈ ਹੈ?
ਦੇਖੋ, ਮੈਨੂੰ ਨਹੀਂ ਲੱਗਦਾ, ਨਾ ਹੀ ਤਾਂ ਮੈਂ ਜਿੰਨੀ ਵਾਰੀ ਉਹਨਾਂ ਨੂੰ ਮਿਲਿਆ ਜੀ, ਮੈਂ ਤਾਂ ਕਦੇ ਨਹੀਂ ਦੇਖਿਆ ਕਿ ਉਹਨਾਂ ਨੇ ਪੀਤੀ ਹੋਵੇ। ਮੇਰੇ ਤਾਂ ਨਾਲ ਬੈਠੇ ਰਹੇ ਆ, ਮੈਨੂੰ ਤਾਂ ਕਦੇ ਨਹੀਂ ਐਸੀ ਗੱਲ ਲੱਗੀ ਤੇ ਤਾਂ ਨਾ ਮੈਨੂੰ ਕਿਸੇ ਮੀਟਿੰਗ ਦਾ ਪਤਾ ਕਿ ਜਿਹੜਾ ਮੀਟਿੰਗ ਦੇ ਵਿੱਚ ਕਿਸੇ ਨੂੰ ਉਹਨਾਂ ਨੂੰ ਕੁਛ ਕਿਹਾ, ਮੇਰੀ ਨੌਲੇਜ ਨਹੀਂ ਹੈ।
ਕੀ ਲੱਗਦਾ ਹੁਣ ਆਉਣ ਵਾਲੇ ਦਿਨਾਂ ਦੇ ਅੰਦਰ ਪਾਰਟੀ ਦੀ ਜਿਹੜੀ ਰੀਸਟਰਕਚਰਿੰਗ ਦੀ ਗੱਲ ਚੱਲ ਰਹੀ ਹੈ, ਨਵਾਂ ਪ੍ਰਧਾਨ ਪਾਰਟੀ ਨੂੰ ਕਦੋਂ ਤੱਕ ਮਿਲ ਸਕਦਾ ਪੰਜਾਬ ਦੇ ਅੰਦਰ?
ਦੇਖੋ, ਪਹਿਲੀ ਗੱਲ, ਨਵੇਂ ਪ੍ਰਧਾਨ ਤਾਂ ਤੁਸੀਂ ਪ੍ਰੀਸਪੋਜ਼ ਕਰਕੇ ਚੱਲ ਰਹੇ ਹੋ ਕਿ ਗੁਰਪ੍ਰੀਤ ਜੀ,
ਨਹੀਂ, ਕਿਹਾ ਜਾ ਰਿਹਾ ਨਾ ਕਿ ਬਦਲਣਗੇ, ਕਿਹਾ ਜਾ ਰਿਹਾ ਹੈਗਾ ਕਿ ਢਾਂਚੇ 'ਚ ਬਦਲਾਅ ਹੋਣਾ ਚਾਹੀਦਾ ਹੈਗਾ।
ਅਜੇ ਤਾਈਂ ਫੈਸਲਾ ਹੀ ਨਹੀਂ ਹੋਇਆ ਕਿ ਬਦਲਣਾ ਕਿ ਨਹੀਂ ਬਦਲਣਾ। ਤੁਸੀਂ
ਦਿੱਲੀ ਵਾਲਿਆਂ ਦੇ ਅਪੁਆਇੰਟ ਕੀਤੇ ਹੋਏ ਤਾਂ ਬਦਲਣਗੇ ਨਾ, ਜੋ ਚਰਚਾ ਤਾਂ ਇਹੀ ਚੱਲ ਰਹੀ ਹੈ ਕਿ ਦਿੱਲੀ ਵਾਲਿਆਂ ਨੇ ਜੋ ਕੀਤਾ, ਤੁਸੀਂ ਵੀ ਕਿਹਾ, ਖਹਿਰਾ ਨੇ ਵੀ ਕਿਹਾ ਕਿ ਦਿੱਲੀ ਵਾਲਿਆਂ ਨੇ ਜੋ ਕੀਤਾ ਉਹ ਠੀਕ ਨਹੀਂ ਸੀ। ਹੁਣ ਤੇ ਦਿੱਲੀ ਪੰਜਾਬ 'ਚੋਂ ਤੁਹਾਡੀ ਜਿਹੜੀ ਸਾਰਿਆਂ ਦੀ ਸਹਿਮਤੀ ਬਣੂ ਉਹਦੇ ਨਾਲ ਲੱਗਣਗੇ ਨਾ, ਮੈਂ ਤਾਂ ਪੁੱਛ ਰਿਹਾ ਗਾ।
ਦੇਖੋ, ਜੋ ਪਲਾਨ ਜਦੋਂ ਹੋਏਗੀ ਉਸ ਟਾਈਮ ਦੇ ਉੱਤੇ ਦੱਸ ਦਿੱਤਾ ਜਾਏਗਾ।
ਸੋ ਇਹ ਸਨ ਹਰਵਿੰਦਰ ਸਿੰਘ ਫੂਲਕਾ, ਜਿਹੜੇ ਕਹਿ ਰਹੇ ਨੇ ਕਿ ਬਾਈ ਇਲੈਕਸ਼ਨ ਲੜਨ ਨੂੰ ਆਮ ਆਦਮੀ ਪਾਰਟੀ ਤਿਆਰ ਆ ਗੁਰਦਾਸਪੁਰ ਦੀ, ਪਰ ਜਦੋਂ ਨੇੜੇ ਆਏਗੀ ਚੋਣ ਤਾਂ ਉਮੀਦਵਾਰ ਦਾ ਨਾਂ ਵੀ ਸਾਹਮਣੇ ਆਏਗਾ। ਔਰ ਉਹਨਾਂ ਦਾ ਕਹਿਣਾ ਕਿ ਆਪਣੀ ਯਾਤਰਾ ਉਹ ਸ਼ੁਰੂ ਕਰ ਰਹੇ ਨੇ ਤੇ ਇਹ ਯਾਤਰਾ ਦੇ ਅੰਦਰ ਸਾਰੇ ਹੀ ਲੋਕ ਆ ਕੇ ਪੰਜਾਬ 'ਚ ਆਪਣੀ ਗੱਲ ਉਹਨਾਂ ਕੋਲ ਰੱਖ ਸਕਦੇ ਨੇ, ਜਿਹਨੂੰ ਉਹ ਵਿਧਾਨ ਸਭਾ ਸੈਸ਼ਨ ਦੇ ਅੰਦਰ ਉਠਾਉਣਗੇ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP ਸਾਂਝਾ, ਚੰਡੀਗੜ੍ਹ।